ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ channel knitting and stitching in Punjabi ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਆਪਾਂ ਇਸ ਡਿਜ਼ਾਈਨ ਬਾਰੇ ਦੱਸਾਂਗੇ, ਜਿਹੜਾ ਆਪਾਂ ਇਹ ਡਿਜ਼ਾਈਨ ਤੁਹਾਨੂੰ ਦਿਖਾ ਰਹੇ ਹਾਂ। ਅੱਜ ਦੀ ਵੀਡੀਓ ਵਿੱਚ ਮੈਂ ਇਸ ਡਿਜ਼ਾਈਨ ਬਾਰੇ ਦੱਸਾਂਗੀ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਹਾਂਜੀ, ਇਸ ਡਿਜ਼ਾਈਨ ਨੂੰ ਬਦਾਮਾਂ ਵਾਲਾ ਡਿਜ਼ਾਈਨ ਵੀ ਕਿਹਾ ਜਾਂਦਾ ਹੈ ਤੇ ਇਸ ਡਿਜ਼ਾਈਨ ਦੀ ਆਪਾਂ ਜੈਕਟ ਬਣਾਈ ਸੀ, ਜਿਸ ਦੀ ਆਪਾਂ ਸਕਰੀਨ ਦੇ ਉੱਪਰ ਫੋਟੋ ਲਾਈ ਹੋਈ ਹੈ। ਤੇ ਉਹ ਜਿਹੜੀ ਜੈਕਟ ਹੈ ਉਹ ਬਣਾ ਕੇ ਸਾਨੂੰ ਬਹੁਤ ਜਲਦੀ ਭੇਜਣੀ ਪਈ, ਕਿਉਂਕਿ ਉਹ ਬਹੁਤ ਦੂਰ ਆਪਾਂ ਭੇਜਣੀ ਸੀ ਤੇ ਇਸ ਲਈ ਵੀਡੀਓ ਨਹੀਂ ਬਣਾ ਪਾਏ ਅਸੀਂ। ਤੇ ਉਹ ਜਿਹੜਾ ਉਸ ਦੇ ਉੱਪਰ ਆਪਾਂ ਡਿਜ਼ਾਈਨ ਪਾਇਆ, ਅੱਜ ਦੀ ਵੀਡੀਓ ਵਿੱਚ ਆਪਾਂ ਉਸ ਡਿਜ਼ਾਈਨ ਬਾਰੇ ਦੱਸਾਂਗੇ। ਤੇ ਉਸ ਜੈਕਟ ਦੇ ਉੱਪਰ ਬਣਿਆ ਹੋਇਆ ਡਿਜ਼ਾਈਨ ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ ਲੱਗਦਾ ਹੈ। ਬਣਾਉਣਾ ਇਸ ਨੂੰ ਬਿਲਕੁਲ ਆਸਾਨ ਹੈ। ਤੇ ਜਿਹੜਾ ਪੀਚ ਕਲਰ ਦੇ ਉੱਪਰ ਉਹ ਆਪਾਂ ਡਿਜ਼ਾਈਨ ਬਣਾਇਆ ਤੇ ਬਣਿਆ ਹੋਇਆ ਬਹੁਤ ਸੋਹਣਾ ਲੱਗਦਾ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਇਸ ਡਿਜ਼ਾਈਨ ਬਾਰੇ ਦੱਸਦੇ ਹਾਂ। ਹਾਂਜੀ, ਡਿਜ਼ਾਈਨ ਬਣਾਉਣਾ ਸ਼ੁਰੂ ਕਰਦੇ ਹਾਂ। ਸਿੱਧੀ ਸਿਲਾਈ ਤੋਂ ਆਪਾਂ ਇਹ ਡਿਜ਼ਾਈਨ ਸ਼ੁਰੂ ਕਰਾਂਗੇ। ਸਿੱਧੀ ਸਿਲਾਈ ਤੋਂ ਇੱਕ ਕੁੰਡਾ ਉਤਾਰ ਕੇ, ਹਾਂਜੀ, ਇੱਕ ਕੁੰਡਾ ਉਤਾਰ ਕੇ ਦੋ ਕੁੰਡੇ ਉਲਟੇ ਬਣਾਵਾਂਗੇ। ਧਾਗਾ ਅੱਗੇ ਕਰਕੇ ਦੋ ਕੁੰਡੇ ਉਲਟੇ। ਫਿਰ ਧਾਗਾ ਪਿੱਛੇ ਕਰਾਂਗੇ ਤੇ ਇੱਕ ਕੁੰਡੇ ਤੋਂ ਆਪਾਂ ਤਿੰਨ ਕੁੰਡੇ ਬਣਾਵਾਂਗੇ। ਆਹ ਦੇਖੋ ਜੀ, ਇਸ ਤਰ੍ਹਾਂ ਧਾਗੇ ਤੇ ਵਲ ਦਾਂਗੇ, ਫਿਰ ਦੁਬਾਰਾ ਫਿਰ ਇੱਕ ਕੁੰਡੇ ਤੋਂ ਤਿੰਨ ਕੁੰਡੇ ਬਣਾਵਾਂਗੇ, ਫਿਰ ਧਾਗਾ ਅੱਗੇ ਕਰਕੇ ਤਿੰਨ ਕੁੰਡੇ ਉਲਟੇ ਬਣਾਵਾਂਗੇ। ਹਾਂਜੀ, ਇਹ ਆਪਾਂ ਸਾਈਡਾਂ ਵਾਲੇ ਦੋ ਦੋ ਕੁੰਡੇ ਉਲਟੇ ਰੱਖੇ ਹੋਏ ਆ ਤੇ ਵਿਚਾਲੇ ਆਪਾਂ ਤਿੰਨ ਕੁੰਡੇ ਉਲਟੇ ਬਣਾਵਾਂਗੇ। ਆ ਦੇਖੋ ਜੀ, ਫਿਰ ਧਾਗਾ ਪਿੱਛੇ ਕਰਕੇ ਇੱਕ ਕੁੰਡੇ ਤੋਂ ਤਿੰਨ ਕੁੰਡੇ ਬਣਾਵਾਂਗੇ ਤੇ ਇਹਨਾਂ ਚਾਰ ਕੁੰਡਿਆਂ ਨੂੰ ਵਾਰ-ਵਾਰ ਰਿਪੀਟ ਕਰਾਂਗੇ। ਆ ਦੇਖੋ ਜੀ, ਇੱਕ ਕੁੰਡੇ ਤੋਂ ਤਿੰਨ ਕੁੰਡੇ ਬਣਾਵਾਂਗੇ, ਫਿਰ ਧਾਗਾ ਅੱਗੇ ਕਰਾਂਗੇ, ਧਾਗਾ ਅੱਗੇ ਕਰਕੇ ਤਿੰਨ ਕੁੰਡੇ ਉਲਟੇ ਬਣਾਵਾਂਗੇ। ਧਾਗਾ ਪਿੱਛੇ ਕਰਾਂਗੇ, ਇੱਕ ਕੁੰਡੇ ਤੋਂ ਤਿੰਨ ਕੁੰਡੇ ਬਣਾਵਾਂਗੇ। ਆ ਦੇਖੋ ਜੀ, ਇਸ ਤਰ੍ਹਾਂ ਵਲ ਪਾ ਕੇ ਫਿਰ ਇੱਕ ਕੁੰਡੇ ਤੋਂ ਆਪਾਂ ਇਸ ਤਰ੍ਹਾਂ ਤਿੰਨ ਕੁੰਡੇ ਬਣਾਵਾਂਗੇ, ਤਿੰਨ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ, ਇੱਕ ਕੁੰਡੇ ਤੋਂ ਤਿੰਨ ਕੁੰਡੇ ਬਣਾਵਾਂਗੇ।
ਦੋ ਕੁੰਡੇ ਸਾਈਡਾਂ ਵਾਲੇ, ਸਾਈਡਾਂ ਤੇ ਆਪਾਂ ਦੋ ਦੋ ਕੁੰਡੇ ਹੀ ਉਲਟੇ ਰੱਖੇ ਹੋਏ ਆ, ਦੋ ਕੁੰਡੇ ਉਲਟੇ ਤੇ ਲਾਸਟ ਵਾਲਾ ਕੁੰਡਾ ਸਿੱਧਾ। ਹਾਂਜੀ, ਹੁਣ ਆਪਾਂ ਆ ਗਏ ਹਾਂ ਪੁੱਠੀ ਸਿਲਾਈ ਤੇ ਇਹ ਆਪਾਂ ਪੁੱਠੀ ਸਿਲਾਈ ਪੁੱਠੇ ਕੁੰਡਿਆਂ ਤੇ ਸਿੱਧੇ ਤੇ ਸਿੱਧੇ ਕੁੰਡਿਆਂ ਤੇ ਪੁੱਠੇ ਕੁੰਡੇ ਬਣਾਉਣੇ ਨੇ। ਆਹ ਦੇਖੋ ਜੀ, ਆਹ ਦੇਖੋ ਜੀ, ਦੋ ਕੁੰਡੇ, ਇੱਕ ਕੁੰਡਾ ਉਤਾਰ ਕੇ ਦੋ ਕੁੰਡੇ ਸਿੱਧੇ ਤੇ ਜਿਹੜੇ ਆਪਾਂ ਇੱਕ ਕੁੰਡੇ ਤੋਂ ਤਿੰਨ ਕੁੰਡੇ ਬਣਾਏ ਸੀ ਉਹਨਾਂ ਨੂੰ ਪੁੱਠੀ ਸਿਲਾਈ ਉਲਟਾ ਬਣਾਵਾਂਗੇ ਧਾਗਾ ਅੱਗੇ ਕਰਕੇ। ਬਾਕੀ ਤਿੰਨ ਕੁੰਡੇ ਸਿੱਧੇ, ਵਿਚਾਲੇ ਵਾਲੇ ਤਿੰਨ ਕੁੰਡੇ ਸਿੱਧੇ ਤੇ ਜਿਹੜਾ ਇੱਕ ਕੁੰਡੇ ਤੋਂ ਆਪਾਂ ਤਿੰਨ ਕੁੰਡੇ ਬਣਾਏ ਸੀ ਉਹਨਾਂ ਨੂੰ ਪੁੱਠੀ ਸਿਲਾਈ ਤੋਂ ਉਲਟਾ ਉਣਾਂਗੇ। ਬਸ ਇਸੇ ਨੂੰ ਹੀ ਵਾਰ-ਵਾਰ ਰਿਪੀਟ ਕਰਾਂਗੇ। ਆ ਦੇਖੋ ਜੀ, ਤਿੰਨ ਕੁੰਡੇ ਸਿੱਧੇ, ਤਿੰਨ ਕੁੰਡੇ ਉਲਟੇ। ਹਾਂਜੀ, ਹੁਣ ਆਪਾਂ ਆ ਗਏ ਹਾਂ ਸਿੱਧੀ ਸਿਲਾਈ ਤੇ ਸਿੱਧੀ ਸਿਲਾਈ ਦੋ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ, ਤਿੰਨ ਕੁੰਡੇ ਸਿੱਧੇ। ਹਾਂਜੀ, ਸਾਈਡਾਂ ਵਾਲੇ ਦੋ ਕੁੰਡੇ ਉਲਟੇ ਸੀ ਤੇ ਵਿਚਾਲੇ ਵਾਲੇ ਆਪਣੇ ਅੱਗੇ ਤਿੰਨ ਕੁੰਡੇ ਉਲਟੇ ਤੇ ਤਿੰਨ ਕੁੰਡੇ ਸਿੱਧੇ। ਇਸੇ ਨੂੰ ਹੀ ਵਾਰ-ਵਾਰ ਰਿਪੀਟ ਕਰਾਂਗੇ, ਤਿੰਨ ਕੁੰਡੇ ਸਿੱਧੇ ਤੇ ਵਿਚਾਲੇ ਵਾਲੇ ਤਿੰਨ ਕੁੰਡੇ ਉਲਟੇ। ਤਿੰਨ ਕੁੰਡੇ ਜਿਹੜੇ ਇੱਕ ਕੁੰਡੇ ਤੋਂ ਆਪਾਂ ਤਿੰਨ ਕੁੰਡੇ ਬਣਾਏ ਸੀ ਉਹ ਵਾਲੇ ਕੁੰਡੇ ਇਸ ਸਿਲਾਈ ਵੀ ਸਿੱਧੇ ਬਣਾਵਾਂਗੇ ਤੇ ਤਿੰਨ ਕੁੰਡੇ ਆਪਾਂ ਪੁੱਠੇ ਰੱਖੇ ਹੋਏ ਆ ਜਿਹੜੇ, ਉਹਨਾਂ ਨੂੰ ਉਲਟੇ ਹੀ ਬਣਾਉਣਾ ਹੈ। ਪੁੱਠੀ ਸਿਲਾਈ ਉਹਨਾਂ ਨੂੰ ਸਿੱਧੇ ਬਣਾਉਣਾ ਤੇ ਸਿੱਧੀ ਸਿਲਾਈ ਉਹਨਾਂ ਨੂੰ ਉਲਟੇ ਬਣਾਉਣਾ। ਬਾਕੀ ਇੱਕ ਕੁੰਡੇ ਤੋਂ ਆਪਾਂ ਤਿੰਨ ਕੁੰਡੇ ਬਣਾਏ ਹੋਏ ਨੇ, ਉਹਨਾਂ ਨੂੰ ਆਪਾਂ ਸਿੱਧੀ ਸਿਲਾਈ ਸਿੱਧੇ ਬਣਾਉਣਾ ਤੇ ਪੁੱਠੀ ਸਿਲਾਈ ਉਲਟੇ ਬਣਾਉਣਾ। ਲਾਸਟ ਵਾਲਾ ਕੁੰਡਾ ਸਿੱਧਾ। ਹਾਂਜੀ, ਹੁਣ ਆਪਾਂ ਆ ਗਏ ਪੁੱਠੀ ਸਿਲਾਈ ਤੇ ਪੁੱਠੀ ਸਿਲਾਈ ਇਹਦੇ ਵਿੱਚ ਪੁੱਠੀਆਂ ਤੇ ਸਿੱਧੇ ਤੇ ਸਿੱਧੇ ਤੇ ਪੁੱਠੇ। ਸਿੱਧੀ ਸਿਲਾਈ ਜਿਹੜੇ ਆਪਾਂ ਉਲਟੇ ਬਣਾਏ ਨੇ ਉਹਨਾਂ ਨੂੰ ਸਿੱਧੇ ਬਣਾਉਣਾ ਤੇ ਜਿਨ੍ਹਾਂ ਨੂੰ ਆਪਾਂ ਉਲਟੇ ਬਣਾਇਆ ਉਹਨਾਂ ਨੂੰ ਸਿੱਧੇ ਬਣਾਉਣਾ ਤੇ ਜਿਨ੍ਹਾਂ ਨੂੰ ਸਿੱਧੇ ਬਣਾਇਆ ਉਹਨਾਂ ਨੂੰ ਉਲਟੇ ਬਣਾਉਣਾ ਪੁੱਠੀ ਸਿਲਾਈ ਤੋਂ। ਆਹ ਦੇਖੋ ਜੀ, ਦੋ ਕੁੰਡੇ ਸਿੱਧੇ ਤੇ ਤਿੰਨ ਕੁੰਡੇ ਉਲਟੇ, ਵਿਚਾਲੇ ਵਾਲੇ ਇਸ ਤੋਂ ਅਗਲੇ ਤਿੰਨ ਕੁੰਡੇ ਸਿੱਧੇ ਤੇ ਤਿੰਨ ਕੁੰਡੇ ਉਲਟੇ। ਇਸੇ ਤਰ੍ਹਾਂ ਹੀ ਵਾਰ-ਵਾਰ ਰਿਪੀਟ ਕਰਾਂਗੇ।
ਹਾਂਜੀ, ਹੁਣ ਆਪਾਂ ਆ ਗਏ ਹਾਂ ਸਿੱਧੀ ਸਿਲਾਈ ਤੇ ਸਿੱਧੀ ਸਿਲਾਈ ਆਪਾਂ ਦੋ ਕੁੰਡੇ ਉਲਟੇ। ਆਹ ਦੇਖੋ ਜੀ, ਧਾਗਾ ਪਿੱਛੇ ਕਰਾਂਗੇ। ਆਹ ਦੇਖੋ ਜੀ, ਜਿਹੜੇ ਆਪਾਂ ਇੱਕ ਕੁੰਡੇ ਤੋਂ ਤਿੰਨ ਕੁੰਡੇ ਬਣਾਏ ਹੋਏ ਸੀ, ਆਹ ਦੇਖੋ ਜੀ, ਇਹਨਾਂ ਨੂੰ ਅਗਲੇ ਜਿਹੜੇ ਦੋ ਕੁੰਡੇ ਆ ਉਹਨਾਂ ਨੂੰ ਆਪਾਂ ਇਸ ਤਰ੍ਹਾਂ ਸਿਲਾਈ ਤੇ ਚੜਾਵਾਂਗੇ ਬਿਨਾਂ ਉਣੇ। ਆਹ ਦੇਖੋ ਜੀ, ਇਸ ਤਰ੍ਹਾਂ ਸਿਲਾਈ ਤੇ ਚੜਾ ਕੇ ਤੀਜਾ ਕੁੰਡਾ ਜਿਹੜਾ ਉਸ ਨੂੰ ਆਪਾਂ ਇਸ ਤਰ੍ਹਾਂ ਉਣਾਂਗੇ ਤੇ ਜਿਹੜੇ ਦੋ ਕੁੰਡੇ ਆ ਆਪਣੇ ਇਹ, ਇਹਨਾਂ ਨੂੰ ਆਪਾਂ ਇਸ ਕੁੰਡੇ ਦੇ ਉੱਪਰ ਦੀ ਇਸ ਤਰ੍ਹਾਂ ਬਣਾਵਾਂਗੇ। ਆਹ ਦੇਖੋ ਜੀ, ਇਸ ਕੁੰਡੇ ਦੇ ਉੱਪਰ ਦੀ ਇਸ ਤਰ੍ਹਾਂ ਨੀਚੇ ਡੇਗ ਦਾਂਗੇ। ਆਹ ਦੇਖੋ ਜੀ, ਇਸ ਤੋਂ ਅੱਗੇ ਫਿਰ ਤਿੰਨ ਕੁੰਡੇ ਉਲਟੇ ਤੇ ਜਿਹੜੇ ਕੁੰਡੇ ਆਪਣੇ ਇੱਕ ਕੁੰਡੇ ਤੋਂ ਤਿੰਨ ਕੁੰਡੇ ਬਣਾਏ ਸੀ ਉਹਨਾਂ ਨੂੰ ਆਪਾਂ, ਦੇਖੋ ਜੀ, ਦੋ ਕੁੰਡਿਆਂ ਨੂੰ ਆਪਾਂ ਇਸ ਤਰ੍ਹਾਂ ਢਿੱਲਾ ਕਰਕੇ ਸਿਲਾਈ ਤੇ ਇਸ ਤਰ੍ਹਾਂ ਪਾਵਾਂਗੇ ਤੇ ਤੀਜੇ ਕੁੰਡੇ ਨੂੰ ਉਣਾਂਗੇ ਤੇ ਦੂਜੇ ਦੋ ਕੁੰਡਿਆਂ ਨੂੰ ਆਪਾਂ ਇਸ ਕੁੰਡੇ ਦੇ ਉੱਪਰ ਦੀ ਇਸ ਤਰ੍ਹਾਂ ਡੇਗ ਦਾਂਗੇ ਤੇ ਇਸੇ ਨੂੰ ਵੀ ਵਾਰ-ਵਾਰ ਰਿਪੀਟ ਕਰਾਂਗੇ ਆਪਾਂ। ਤਿੰਨ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ, ਅਗਲੇ ਦੋ ਕੁੰਡਿਆਂ ਨੂੰ ਆਪਾਂ ਇਸ ਤਰ੍ਹਾਂ ਸਿਲਾਈ ਤੇ ਚੜਾਵਾਂਗੇ ਬਿਨਾਂ ਉਣੇ ਤੇ ਤੀਜੇ ਕੁੰਡੇ ਨੂੰ ਉਣਾਂਗੇ। ਦੋ ਕੁੰਡਿਆਂ ਨੂੰ ਆਪਾਂ ਇਸ ਤੀਜੇ ਕੁੰਡੇ ਦੇ ਉੱਪਰ ਦੀ ਡੇਗਾਂਗੇ ਇਸ ਤਰ੍ਹਾਂ, ਤਿੰਨ ਕੁੰਡੇ ਫਿਰ ਉਲਟੇ। ਅਗਲੇ ਦੋ ਕੁੰਡਿਆਂ ਨੂੰ ਇਸ ਤਰ੍ਹਾਂ ਸਿਲਾਈ ਤੇ ਚੜਾ ਕੇ ਬਿਨਾਂ ਉਣੇ ਤੀਜੇ ਕੁੰਡੇ ਨੂੰ ਉਣਾਂਗੇ ਤੇ ਦੋ ਕੁੰਡਿਆਂ ਨੂੰ ਆਪਾਂ ਤੀਜੇ ਕੁੰਡੇ ਦੇ ਉੱਪਰ ਦੀ ਇਸ ਤਰ੍ਹਾਂ ਡੇਗ ਦਾਂਗੇ। ਲਾਸਟ ਵਾਲੇ ਦੋ ਕੁੰਡੇ ਉਲਟੇ, ਲਾਸਟ ਵਾਲਾ ਕੁੰਡਾ ਸਿੱਧਾ। ਹਾਂਜੀ, ਹੁਣ ਆਪਾਂ ਆ ਗਏ ਹਾਂ ਪੁੱਠੀ ਸਿਲਾਈ। ਹਾਂਜੀ, ਪੁੱਠੀ ਸਿਲਾਈ ਆਪਾਂ ਉਲਟੇ ਕੁੰਡਿਆਂ ਨੂੰ ਸਿੱਧੇ ਬਣਾਉਣਾ ਤੇ ਸਿੱਧੇ ਕੁੰਡਿਆਂ ਨੂੰ ਉਲਟੇ ਬਣਾਉਣਾ ਤੇ ਇਸੇ ਤਰ੍ਹਾਂ ਹੀ ਵਾਰ-ਵਾਰ ਰਿਪੀਟ ਕਰਾਂਗੇ। ਹਾਂਜੀ, ਹੁਣ ਆਪਾਂ ਆ ਗਏ ਹਾਂ ਸਿੱਧੀ ਸਿਲਾਈ ਆ। ਦੇਖੋ ਜੀ, ਸਿੱਧੀ ਸਿਲਾਈ ਹੁਣ ਧਿਆਨ ਨਾਲ ਦੇਖਿਓ। ਆ ਦੇਖੋ ਜੀ, ਹੁਣ ਆਪਾਂ ਕੁੰਡੇ ਬਦਲ ਕੇ ਇਹ ਜਿਹੜੇ ਬਦਾਮ ਨੇ ਬਣਾਵਾਂਗੇ। ਆ ਦੇਖੋ ਜੀ, ਸ਼ੁਰੂ ਵਿੱਚ ਆਪਾਂ ਇੱਕ ਕੁੰਡਾ ਉਤਾਰਾਂਗੇ ਤੇ ਇਸ ਤੋਂ ਅਗਲਾ ਕੁੰਡਾ ਜਿਹੜਾ ਇਸ ਤੇ ਆਪਾਂ ਇਸ ਤਰ੍ਹਾਂ ਇੱਕ ਕੁੰਡੇ ਤੋਂ ਆਪਾਂ ਤਿੰਨ ਕੁੰਡੇ ਬਣਾਵਾਂਗੇ। ਆ ਦੇਖੋ ਜੀ, ਇੱਕ ਕੁੰਡਾ ਉਤਾਰ ਕੇ ਉਸ ਤੋਂ ਅਗਲਾ ਕੁੰਡਾ ਜਿਹੜਾ ਉਸ ਤੇ ਆਪਾਂ ਇੱਕ ਕੁੰਡੇ ਤੋਂ ਤਿੰਨ ਕੁੰਡੇ ਬਣਾਵਾਂਗੇ ਤੇ ਉਸ ਤੋਂ ਅਗਲੇ ਕੁੰਡੇ ਤਿੰਨ ਕੁੰਡੇ ਉਲਟੇ। ਆ ਦੇਖੋ ਜੀ, ਫਿਰ ਇੱਕ ਕੁੰਡਾ, ਇੱਕ ਕੁੰਡੇ ਤੋਂ ਤਿੰਨ ਕੁੰਡੇ ਬਣਾਵਾਂਗੇ। ਉਸ ਤੋਂ ਅੱਗੇ ਆ ਦੇਖੋ ਜੀ, ਤੇ ਬਾਕੀ ਕੁੰਡੇ ਤਿੰਨ ਉਲਟੇ। ਫਿਰ ਇੱਕ ਕੁੰਡੇ ਤੋਂ ਤਿੰਨ ਕੁੰਡੇ ਬਣਾਵਾਂਗੇ ਤੇ ਤਿੰਨ ਕੁੰਡੇ ਉਲਟੇ। ਇੱਕ ਕੁੰਡੇ ਤੋਂ ਤਿੰਨ ਕੁੰਡੇ ਬਣਾਵਾਂਗੇ, ਤਿੰਨ ਕੁੰਡੇ ਉਲਟੇ। ਆ ਦੇਖੋ ਜੀ, ਫਿਰ ਇੱਕ ਕੁੰਡੇ ਤੋਂ ਤਿੰਨ ਕੁੰਡੇ ਬਣਾਵਾਂਗੇ ਤੇ ਲਾਸਟ ਵਾਲਾ ਕੁੰਡਾ ਸਿੱਧਾ ਜਾਂ ਉਲਟਾ ਉਣ ਸਕਦੇ ਹੋ। ਹਾਂਜੀ, ਹੁਣ ਆਪਾਂ ਆ ਗਏ ਪੁੱਠੀ ਸਿਲਾਈ, ਤੇ ਪੁੱਠੀ ਸਿਲਾਈ ਆਪਾਂ ਇੱਕ ਕੁੰਡੇ ਤੋਂ ਜਿਹੜੇ ਤਿੰਨ ਕੁੰਡੇ ਕੀਤੇ ਨੇ ਉਹਨਾਂ ਨੂੰ ਉਲਟੇ ਬਣਾਵਾਂਗੇ ਤੇ ਜਿਹੜੇ ਵਿਚਾਲੇ ਕੁੰਡੇ ਨੇ ਉਹਨਾਂ ਨੂੰ ਸਿੱਧੇ ਬਣਾਵਾਂਗੇ। ਸਿੱਧੇ ਕੁੰਡਿਆਂ ਨੂੰ ਉਲਟੇ ਬਣਾਵਾਂਗੇ ਤੇ ਉਲਟੇ ਕੁੰਡਿਆਂ ਨੂੰ ਸਿੱਧੇ ਬਣਾਵਾਂਗੇ। ਹਾਂਜੀ, ਹੁਣ ਆਪਾਂ ਆ ਗਏ ਹਾਂ ਸਿੱਧੀ ਸਿਲਾਈ, ਤੇ ਸਿੱਧੀ ਸਿਲਾਈ ਆਪਾਂ ਇੱਕ ਕੁੰਡਾ ਉਤਾਰ ਕੇ ਤਿੰਨ ਕੁੰਡੇ ਸਿੱਧੇ, ਜਿਹੜੇ ਆਪਾਂ ਇੱਕ ਕੁੰਡੇ ਤੋਂ ਤਿੰਨ ਕੁੰਡੇ ਬਣਾਏ ਨੇ ਉਹ ਵਾਲੇ ਕੁੰਡੇ ਸਿੱਧੇ ਤੇ ਬਾਕੀ ਤਿੰਨ ਕੁੰਡੇ ਉਲਟੇ। ਉਸ ਤੋਂ ਅੱਗੇ ਫਿਰ ਤਿੰਨ ਕੁੰਡੇ ਸਿੱਧੇ ਤੇ ਤਿੰਨ ਕੁੰਡੇ ਉਲਟੇ। ਤਿੰਨ ਕੁੰਡੇ ਸਿੱਧੇ ਤੇ ਤਿੰਨ ਕੁੰਡੇ ਉਲਟੇ। ਜਿਨ੍ਹਾਂ ਦਾ ਆਪਾਂ ਬਦਾਮ ਬਣਾਉਣਾ ਉਹਦੇ ਇੱਕ ਕੁੰਡੇ ਤੋਂ ਜਿਹੜੇ ਆਪਾਂ ਤਿੰਨ ਕੁੰਡੇ ਬਣਾਏ ਨੇ ਉਹ ਆਪਾਂ ਦੋ ਵਾਰ ਆਪਾਂ ਇਸ ਤਰ੍ਹਾਂ ਉਣਾਂਗੇ, ਸਿੱਧੀ ਸਿਲਾਈ ਤੋਂ ਵੀ ਤੇ ਪੁੱਠੀ ਸਿਲਾਈ ਤੋਂ ਵੀ। ਫਿਰ ਆਪਾਂ ਤਿੰਨ ਕੁੰਡਿਆਂ ਨੂੰ ਘਟਾ ਲਵਾਂਗੇ। ਤਿੰਨ ਕੁੰਡੇ ਸਿੱਧੇ, ਲਾਸਟ ਵਾਲਾ ਕੁੰਡਾ ਵੀ ਸਿੱਧਾ। ਹਾਂਜੀ, ਹੁਣ ਆਪਾਂ ਆ ਗਏ ਪੁੱਠੀ ਸਿਲਾਈ। ਪੁੱਠੀ ਸਿਲਾਈ ਫਿਰ ਆਪਾਂ ਉਸੇ ਤਰ੍ਹਾਂ ਹੀ ਸਿੱਧੇ ਕੁੰਡਿਆਂ ਨੂੰ ਉਲਟੇ ਤੇ ਉਲਟੇ ਕੁੰਡਿਆਂ ਨੂੰ ਸਿੱਧੇ ਬਣਾਵਾਂਗੇ ਤੇ ਵਾਰ-ਵਾਰ ਇਸੇ ਤਰ੍ਹਾਂ ਹੀ ਰਿਪੀਟ ਕਰਾਂਗੇ। ਹਾਂਜੀ, ਹੁਣ ਆਪਾਂ ਆ ਗਏ ਹਾਂ ਸਿੱਧੀ ਸਿਲਾਈ, ਤੇ ਸਿੱਧੀ ਸਿਲਾਈ ਆਪਾਂ ਆ ਦੇਖੋ ਜੀ, ਜਿਹੜੇ ਤਿੰਨ ਕੁੰਡੇ ਆਪਾਂ ਬਣਾਏ ਹੋਏ ਸੀ ਉਹ ਫਰੰਟ ਵਾਲੇ ਦੋ ਕੁੰਡਿਆਂ ਨੂੰ ਇਸ ਤਰ੍ਹਾਂ ਸਿਲਾਈ ਤੇ ਚੜ੍ਹਾ ਕੇ ਤੀਜੇ ਕੁੰਡੇ ਨੂੰ ਉਣਾਂਗੇ ਤੇ ਦੋ ਕੁੰਡਿਆਂ ਨੂੰ ਉਸ ਤੀਜੇ ਕੁੰਡੇ ਦੇ ਉੱਪਰ ਦੀ ਇਸ ਤਰ੍ਹਾਂ ਵਲ ਪਾ ਕੇ ਇਸ ਤਰ੍ਹਾਂ ਕੁੰਡੇ ਨੂੰ ਬਣਾ ਲਵਾਂਗੇ। ਤਿੰਨ ਕੁੰਡੇ ਫਿਰ ਉਲਟੇ। ਫਿਰ ਉਸੇ ਤਰ੍ਹਾਂ ਹੀ ਫਰੰਟ ਵਾਲੇ ਦੋ ਕੁੰਡਿਆਂ ਨੂੰ ਆਪਾਂ ਇਸ ਤਰ੍ਹਾਂ ਸਿਲਾਈ ਤੇ ਚੜਾਵਾਂਗੇ। ਵਿਚਾਲੇ ਵਾਲਾ ਕੁੰਡਾ ਜਿਹੜਾ ਉਹ ਫਰੰਟ ਤੇ ਆ ਜਾਊਗਾ। ਤੀਜੇ ਕੁੰਡੇ ਨੂੰ ਉਣ ਕੇ ਇਹਨਾਂ ਦੋ ਕੁੰਡਿਆਂ ਨੂੰ ਇਸ ਦੇ ਉੱਪਰ ਦੀ ਇਸ ਤਰ੍ਹਾਂ ਪਾਵਾਂਗੇ। ਆ ਦੇਖੋ ਜੀ, ਤਿੰਨ ਕੁੰਡੇ ਫਿਰ ਉਲਟੇ ਤੇ ਇਹ ਆਪਣੇ ਤਿੰਨ ਕੁੰਡਿਆਂ ਤੋਂ ਤਿੰਨ ਕੁੰਡੇ ਜਿਹੜੇ ਨੇ ਉਹ ਤਿੰਨ ਕੁੰਡਿਆਂ ਤੋਂ ਆਪਣਾ ਇੱਕ ਕੁੰਡਾ ਬਣ ਜਾਊਗਾ। ਫਰੰਟ ਵਾਲਾ ਕੁੰਡਾ ਜਿਹੜਾ ਉਹ, ਵਿਚਾਲੇ ਵਾਲਾ ਕੁੰਡਾ ਜਿਹੜਾ ਉਹ ਫਰੰਟ ਤੇ ਆ ਜਾਊਗਾ ਤੇ ਇਸ ਤਰ੍ਹਾਂ ਆਪਾਂ ਤੀਜਾ ਕੁੰਡਾ ਉਣ ਕੇ ਦੋ ਕੁੰਡਿਆਂ ਨੂੰ ਆਪਾਂ ਇਸ ਤੀਜੇ ਕੁੰਡੇ ਦੇ ਉੱਪਰ ਦੀ ਨੀਚੇ ਡੇਗ ਦਾਂਗੇ ਤੇ ਇਸ ਤਰ੍ਹਾਂ ਆਪਣਾ ਜਿਹੜਾ ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਬਣ ਜਾਊਗਾ। ਆਹ ਦੇਖੋ ਜੀ, ਵਿਚਾਲੇ ਵਾਲਾ ਕੁੰਡਾ ਇਸ ਤਰ੍ਹਾਂ ਫਰੰਟ ਤੇ ਆ ਜਾਊਗਾ। ਤੀਜਾ ਕੁੰਡਾ ਜਿਹੜਾ ਉਸ ਨੂੰ ਉਣਾਂਗੇ ਤੇ ਦੋ ਕੁੰਡਿਆਂ ਨੂੰ ਆਪਾਂ ਇਸ ਤਰ੍ਹਾਂ ਇਸ ਦੇ ਉੱਪਰ ਦੀ ਇਸ ਤਰ੍ਹਾਂ ਪਾਵਾਂਗੇ ਤੇ ਇਸ ਤਰ੍ਹਾਂ ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਬਣ ਜਾਊਗਾ। ਲਾਸਟ ਤੇ ਵੀ ਆਪਾਂ ਇਸ ਤਰ੍ਹਾਂ ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਬਣਾ ਲਵਾਂਗੇ। ਆਹ ਦੇਖੋ ਜੀ, ਲਾਸਟ ਵਾਲਾ ਕੁੰਡਾ ਸਿੱਧਾ। ਆਹ ਦੇਖੋ ਜੀ, ਇਸ ਤਰ੍ਹਾਂ ਆਪਣੇ ਜਿਹੜੇ ਬਦਾਮ ਨੇ ਉਹ ਬਣ ਕੇ ਤਿਆਰ ਹੋ ਜਾਣਗੇ। ਆਹ ਦੇਖੋ ਜੀ, ਇਸ ਤਰ੍ਹਾਂ ਬਣਿਆ ਹੋਇਆ ਇਹ ਡਿਜ਼ਾਈਨ ਕਿੰਨਾ ਸੋਹਣਾ ਤੇ ਕਿੰਨਾ ਪਿਆਰਾ ਲੱਗ ਰਿਹਾ। ਬਣਾਉਣਾ ਇਸ ਨੂੰ ਬਿਲਕੁਲ ਆਸਾਨ ਹੈ। ਬਣ ਕੇ ਇਹ ਜਿਹੜੀ ਆਪਾਂ ਜੈਕਟ ਤੇ ਇਹ ਡਿਜ਼ਾਈਨ ਬਣਾਇਆ ਸੀ, ਬਹੁਤ ਸੋਹਣਾ ਆਪਣਾ ਇਹ ਡਿਜ਼ਾਈਨ ਬਣ ਕੇ ਤਿਆਰ ਹੋਇਆ ਸੀ। ਜਿਸ ਵੀ ਭੈਣ ਨੇ ਉਹ ਔਡਰ ਤੇ ਤਿਆਰ ਕਰਵਾਈ ਸੀ ਤਾਂ ਉਹਨਾਂ ਨੂੰ ਬਹੁਤ ਪਸੰਦ ਆਈ ਸੀ ਤੇ ਬਣ ਕੇ ਇਹ ਡਿਜ਼ਾਈਨ ਜਿਹੜਾ ਬਹੁਤ ਸੋਹਣਾ ਤੇ ਬਹੁਤ ਹੀ ਪਿਆਰਾ ਲੱਗਦਾ। ਬਣਾਉਣਾ ਵੀ ਇਸ ਨੂੰ ਬਿਲਕੁਲ ਆਸਾਨ ਹੈ। ਇਸ ਨੂੰ ਤੁਸੀਂ ਕਿਸੇ ਵੀ ਕੋਟੀ, ਸਵੈਟਰ, ਜੈਕਟ ਤੇ ਬਣਾ ਸਕਦੇ ਹੋ। ਜੈਂਟਸ ਕੋਟੀ, ਸਵੈਟਰ, ਜੈਕਟ ਤੇ ਵੀ ਇਸ ਨੂੰ ਪਾਇਆ ਜਾ ਸਕਦਾ ਹੈ। ਬੱਚਿਆਂ ਦੀ ਕੋਟੀ, ਸਵੈਟਰ ਤੇ ਵੀ ਆਪਾਂ ਇਸ ਨੂੰ ਪਾ ਸਕਦੇ ਹਾਂ, ਸਕੀਵੀ ਤੇ ਪਾ ਸਕਦੇ ਹਾਂ ਤੇ ਬਿਲਕੁਲ ਸੌਖਾ ਡਿਜ਼ਾਈਨ ਹੈ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ।